ਤੇ ਪੀਣਾ ਤਾਂ ਮੈਂ ਰੋਜ਼ ਹੀ ਆ।
ਕੁੰਡੀ ਵੀ ਤਾਂ ਆਪਾਂ ਰੋਜ਼ ਹੀ।
ਓਏ ਕੁੱਤਿਆ।
ਮੰਮੀ!
ਓ ਬਸ ਸਰਦਾਰ ਜੀ ਬਸ, ਦਿਨ 'ਚ ਇੱਕ ਥੱਪੜ ਮਾਰਨ ਦੀ ਗੱਲ ਹੋਈ ਐ, ਉਹ ਤੁਸੀਂ ਮੇਰੇ ਮੁੰਡੇ ਦੇ ਮਾਰ ਚੁੱਕੇ ਹੋ।
ਹੈਂ।
ਸੁਖੀ ਪੁੱਤ, ਤੂੰ ਤਿਆਰ ਹੋ ਜਾ, ਕਾਲਜ ਜਾਣ ਦਾ ਟਾਈਮ ਹੋ ਗਿਆ ਤੇਰਾ।
ਉਹੀ ਕਹਿੰਦੇ ਪੈਟਰੋਲ ਫੂਕਣ ਦਾ ਟਾਈਮ ਹੋ ਗਿਆ ਇਹਦਾ।
ਨਾ ਤੁਸੀਂ ਚੁੱਪ ਕਰਨ ਦਾ ਕੀ ਲਾਉਂਗੇ? ਹਾਂ।
ਆ ਚਾਹੀ ਦੇ ਦੇ।
ਹਾਂ।
ਉਹ ਮੰਮੀ, ਪਰ ਤੁਸੀਂ ਤਾਂ ਕਹਿੰਦੇ ਸੀ ਕਿ ਵੀ ਅੱਜ ਜਾਣਾ ਵਾ ਬਾਜ਼ਾਰ।
ਉਹ ਹਾਂ ਸੱਚ, ਮੈਂ ਤਾਂ ਆਪਣੇ ਸੂਟ ਫੜਨ ਜਾਣਾ ਸੀ। ਸੁਖੀ ਪੁੱਤ, ਆਪਾਂ ਭੋਲੀ ਲਈ ਵੀ ਤਾਂ ਸੂਟ ਲੈਣੇ ਨੇ ਨਾ। ਤੁਸੀਂ ਮੰਗਾਉਣਾ ਕੁਛ ਜੀ?
ਆਹੋ।
ਕੀ?
ਤਿੱਲੇ ਵਾਲੀ ਜੁੱਤੀ।
ਧਰਮ ਨਾਲ ਸੌ ਬਾਬੇ ਦੀ, ਅੱਜ ਤੋਂ ਬਾਅਦ ਮੰਮੀ ਨੂੰ ਕਿਸੇ ਕੰਮ ਨੂੰ ਨਾ ਨਹੀਂ ਕਰਨੀ।
ਠੀਕ ਨਹੀਂ?
ਭਾਈ, 10 ਨੰਬਰ ਦੀ ਤਿੱਲੇ ਵਾਲੀ ਜੁੱਤੀ ਦਿਖਾ।
ਬੇਬੇ, ਤੇਰਾ ਐਡਾ ਪੈਰ ਲੱਗਦਾ ਤਾਂ ਨਹੀਂ।
ਹੈਂ?
ਮੇਰੇ ਪਾਪੇ ਲਈ ਚਾਹੀਦੀ ਆ ਓਏ।
ਹਾਂ।
ਉਹ ਦਿਖਾ ਯਾਰ ਇਹਨਾਂ ਨੂੰ ਜੁੱਤੀ।
ਕਿਆ ਪ੍ਰਿੰਟ ਹੈ ਸੂਟ ਦਾ, ਅੱਜ ਤਾਂ ਬਾਹਲੀ ਹੋਈ ਜੱਚਦੀ ਆ।
ਹੋਰ ਕਿਹੋ ਜਿਹੀ ਦਿਖਾਵਾਂ ਭੈਣ ਜੀ?
ਦਿਖਾ ਕੋਈ ਵਧੀਆ ਜਿਹੀ ਪ੍ਰਿੰਟ ਵਾਲੀ।
ਕਿੰਨੇ ਮੀਟਰ?
ਹੈਂ?
ਵੀਰ ਜੀ, ਜੁੱਤੀਆਂ ਦੇ ਡਿਜ਼ਾਈਨ ਹੁੰਦੇ ਆ।
ਪਤਾ ਹੈ ਮੈਨੂੰ, ਪ੍ਰਿੰਟ ਤਾਂ ਸੂਟਾਂ ਦੇ ਹੁੰਦੇ ਆ।
ਕੀ ਗੱਲ ਭੈਣ ਜੀ, ਪਸੰਦ ਨਹੀਂ ਆਈ?